ਤੁਸੀਂ ਕਦੇ ਸੋਚਿਆ ਵੀ ਜੇ ਪ੍ਰਮਾਤਮਾ ਇੱਕ ਹੈ ਤਾਂ ਸਾਰੇ ਧਰਮਾਂ ਦੇ ਰੂਲ ਰੈਗੂਲੇਸ਼ਨ ਅਲੱਗ-ਅਲੱਗ ਕਿਉਂ ਨੇ, ਇੱਕ ਕਿਉਂ ਨਹੀਂ ਹੈਗੇ? ਅੱਜ ਮੈਂ ਤੁਹਾਨੂੰ ਇਹ ਚੀਜ਼ ਦੀ ਜੀ ਅਸਲ ਸੱਚਾਈ ਦੱਸੂੰਗਾ ਵੀ ਪਰਮਾਤਮਾ ਇੱਕ ਹੈਗਾ ਜਾਂ ਨਹੀਂ ਹੈਗਾ। ਜੇ ਇੱਕ ਹੈ ਫਿਰ ਰੂਲ ਰੈਗੂਲੇਸ਼ਨ ਅਲੱਗ-ਅਲੱਗ ਕਿਉਂ ਨੇ? ਜਿਵੇਂ ਆਪਾਂ ਦੇਖਦੇ ਹਾਂ ਵੀ ਸਿੱਖ ਧਰਮ ਦੇ ਵਿੱਚ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹੋ, ਜੋੜੇ ਜੁੱਤੀ ਅੰਦਰ ਨਹੀਂ ਲਿਜਾ ਸਕਦੇ ਤੇ ਜਿਹੜਾ ਮੁਰਦਾ ਸਰੀਰ ਹੁੰਦਾ ਉਹਨੂੰ ਹਨਾ ਦਫਨਾਇਆ ਨਹੀਂ ਜਾਂਦਾ, ਸੰਸਕਾਰ ਕੀਤਾ ਜਾਂਦਾ। ਤੇ ਜਿਵੇਂ ਮੁਸਲਮਾਨ ਧਰਮ ਦੇ ਵਿੱਚ ਆਉਂਦਾ ਜੀ ਵੀ ਤੁਸੀਂ ਸਿਰ ਦੇ ਉੱਤੇ ਟੋਪੀ ਰੱਖਣੀ ਹੈ, ਠੀਕ ਹੈ। ਸਿੱਖ ਧਰਮ 'ਚ ਤੁਸੀਂ ਟੋਪੀ ਲੈਣਾ ਚਲੋ ਕਹਿੰਦੇ ਨੇ ਵੀ ਅਲਾਉਡ ਹੈ ਨਹੀਂ, ਮੁੱਛਾਂ ਨਹੀਂ ਤੁਸੀਂ ਰੱਖ ਸਕਦੇ, ਇਹ ਚੀਜ਼ ਆਉਂਦੀ ਹੈ। ਕਿਸੇ ਧਰਮ ਦੇ ਵਿੱਚ ਆਉਂਦਾ, ਈਸਾਈ ਵਾਲੇ ਆ ਗਏ, ਇਹ ਕਹਿੰਦੇ ਨੇ ਵੀ ਤੁਸੀਂ ਮੂੰਹ ਸਿਰ ਗੰਜਾ ਰੱਖੋ, ਦਾੜ੍ਹੀ ਵੀ ਨਾ ਰੱਖੋ, ਕੁਝ ਵੀ ਨਾ ਰੱਖੋ। ਤੇ ਮੁਰਦੇ ਵਾਲੀ ਗੱਲ ਆ ਜਾਂਦੀ ਹੈ, ਇਹ ਕਹਿੰਦੇ ਵੀ ਅਸੀਂ ਤਬੂਤ 'ਚ ਪਾ ਕੇ ਵਿੱਚ ਧਰਾਂਗੇ, ਠੀਕ ਹੈ ਜੀ। ਇਹਨਾਂ ਚੀਜ਼ਾਂ ਦੀ ਮੈਂ ਤੁਹਾਨੂੰ ਅਸਲ ਸੱਚਾਈ ਦੱਸਾਂ ਵੀ ਅਸਲ ਸੱਚਾਈ ਕੀ ਹੈ, ਵੀ ਧਰਮ ਇੱਕ ਕਿਉਂ ਨਹੀਂ ਹੈਗੇ, ਠੀਕ ਹੈ। ਤੇ ਉਸ ਤੋਂ ਬਾਅਦ ਜੇ ਪ੍ਰਮਾਤਮਾ ਇੱਕ ਹੈ ਫਿਰ ਧਰਮਾਂ ਦੇ ਰੂਲ ਰੈਗੂਲੇਸ਼ਨ ਅਲੱਗ-ਅਲੱਗ ਕਿਉਂ ਨੇ? ਸਭ ਤੋਂ ਵੱਡੀ ਗੱਲ ਜੀ, ਜੋੜੇ ਜੁੱਤੀ ਤੁਸੀਂ ਅੰਦਰ ਕਿਉਂ ਨਹੀਂ ਲਿਜਾ ਸਕਦੇ ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ? ਮੰਦਰਾਂ ਦੇ ਵਿੱਚ ਵੀ ਹੈਗਾ ਤੇ ਗੁਰਦੁਆਰਿਆਂ ਦੇ ਵਿੱਚ ਵੀ ਹੈਗਾ ਵੀ ਤੁਸੀਂ ਅੰਦਰ ਨਹੀਂ ਲਿਜਾ ਸਕਦੇ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ ਜੀ, ਆਪਣੇ ਪੰਜਾਬੀ ਲੋਕ ਕੀ ਸੋਚਦੇ ਨੇ? ਪੰਜਾਬੀ ਲੋਕ ਇਹ ਸੋਚਦੇ ਆ ਵੀ ਯਾਰ ਜੋੜਾ ਜੁੱਤੀ ਅੰਦਰ ਲਿਜਾਣ ਦਾ ਕਾਰਨ ਵੀ ਇਹ ਗੰਦੀ ਥਾਵੇਂ ਜੋੜੇ ਜੁੱਤੀ ਬਾਹਰ ਤੁਰੇ ਫਿਰਦੇ ਰਹਿੰਦੇ ਨੇ ਆਪਾਂ, ਠੀਕ ਹੈ। ਆਪਾਂ ਵਾਸ਼ਰੂਮ ਦੇ ਵਿੱਚ ਜਾਂਦੇ ਹਾਂ, ਉੱਥੇ ਵੀ ਆਪਣੇ ਜੋੜਾ ਜੁੱਤੀ ਜਾਂਦੇ ਨੇ ਤੇ ਉਹ ਜੋੜਾ ਜੁੱਤੀ ਨਾਲ ਵੀ ਕਿਤੇ ਨਾ ਕਿਤੇ ਮਲ ਮੂਤਰ ਲੱਗਿਆ ਹੁੰਦਾ, ਜਿਹਦੇ ਕਰਕੇ ਵੀ ਪਵਿੱਤਰ ਸਥਾਨ ਤੇ ਜਾਣਾ ਵੀ ਮਾੜਾ ਹੈ, ਕਹਿਣ ਤੋਂ ਭਾਵ ਇੱਕ ਧਾਰਮਿਕ ਸਥਾਨ ਦੇ ਉੱਤੇ, ਠੀਕ ਹੈ। ਪਰ ਜੇ ਆਪਾਂ ਇਹ ਚੀਜ਼ ਨੂੰ ਜੀ ਜੀਓਗ੍ਰਾਫੀ ਦੇ ਹਿਸਾਬ ਨਾਲ ਸੋਚਦੇ ਹਾਂ ਹਨਾ, ਉਹ ਚੀਜ਼ ਹੁੰਦੀ ਹੈ ਜੀ। ਮੰਨ ਲਓ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜੇ ਆਪਾਂ ਗੰਦ ਦੀ ਗੱਲ ਕਰੀਏ, ਗੰਦ ਤਾਂ ਜੀ ਬੰਦੇ ਦੇ ਅੰਦਰ ਹੀ ਹੈ। ਜੇ ਹੁਣ ਮੂੰਹ ਤੇ ਹੱਥ ਲਾਉਣ ਨਾਲ ਹੱਥ ਜੂਠਾ ਹੋ ਜਾਂਦਾ ਹੈ, ਫਿਰ ਤਾਂ ਮੇਰੇ ਅੰਦਰ ਹੀ ਹੈ ਸਾਰਾ ਕੁਝ ਹਨਾ, ਗੰਦ ਤਾਂ ਸਾਰਾ ਕੁਝ ਬੰਦੇ ਦੇ ਅੰਦਰ ਹੀ ਹੈ, ਸਾਰਾ ਕੁਝ ਉਹੀ ਹੈ, ਉਹ ਤੁਹਾਨੂੰ ਵੀ ਪਤਾ ਹੈ। ਪਰ ਇਹਦੀ ਅਸਲ ਵਜ੍ਹਾ ਹੈਗੀ ਜੀਓਗ੍ਰਾਫੀ। ਜੀਓਗ੍ਰਾਫੀ ਕਿਵੇਂ ਹੈ? ਭਾਰਤ ਦੇ ਵਿੱਚ ਜਿੰਨੇ ਵੀ ਮੰਦਿਰ ਬਣੇ ਹੋਏ ਨੇ ਜਾਂ ਕੋਈ ਵੀ ਧਰਮ ਇੱਥੇ ਚੱਲਦਾ ਜੀ, ਉੱਥੇ ਆਪਾਂ ਜੋੜਾ ਜੁੱਤੀ ਅੰਦਰ ਨਹੀਂ ਲਿਜਾ ਸਕਦੇ, ਕਿਉਂਕਿ ਭਾਰਤ ਦੀ ਜਿਹੜੀ ਜੀਓਗ੍ਰਾਫੀ ਹੈ, ਜੀਓਗ੍ਰਾਫੀ ਮਤਲਬ ਵੀ ਵਾਤਾਵਰਨ ਕਹਿੰਦੇ ਆਪਾਂ, ਵਾਤਾਵਰਨ ਜਿਹੜਾ ਇਹੋ ਜਿਹਾ ਧਰਤੀ ਜਿਹੀ ਹੈ ਜਿਹਦੇ ਵਿੱਚ ਪੈਰਾਂ ਦੇ ਨਾਲ ਜੀ ਧੂੜ ਮਿੱਟੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਜੰਮ ਜਾਂਦੀ ਹੈ। ਜਿਵੇਂ ਆਪਾਂ ਦੇਖਦੇ ਹਾਂ ਉਰੇ ਆਪਾਂ ਜੇ ਚਿੱਟਾ ਕੁੜਤਾ ਪਜਾਮਾ ਪਾ ਲਈਏ ਨਾ ਇੰਡੀਆ ਦੇ ਵਿੱਚ, 2 ਘੰਟਿਆਂ ਬਾਅਦ ਉਹ ਧੋਣ ਵਾਲਾ ਹੋ ਜਾਂਦਾ। ਪਰ ਇਹੀ ਚਿੱਟਾ ਕੁੜਤਾ ਪਜਾਮਾ ਜੇ ਆਪਾਂ ਆਸਟ੍ਰੇਲੀਆ ਦੇ ਵਿੱਚ ਪਾਉਂਦੇ ਹਾਂ, ਆਸਟ੍ਰੇਲੀਆ ਵਰਗੀ ਕੰਟਰੀ ਹੈ ਨਾ, ਇਹ ਤਾਂ ਤੁਸੀਂ ਸਾਰਿਆਂ ਨੇ ਸੁਣੀ ਹੈ, ਉੱਥੇ ਮੈਨੂੰ ਲੱਗਦਾ 2 ਤੋਂ 3 ਦਿਨ ਕੱਪੜਾ ਸ਼ਾਇਦ ਮੈਲਾ ਨਹੀਂ ਹੁੰਦਾ। ਇਹ ਚੀਜ਼ ਮੈਂ ਸੁਣੀ ਹੈ ਤੇ ਪੜ੍ਹੀ ਵੀ ਹੈ, ਮੈਂ ਹਾਲਾਂਕਿ ਆਸਟ੍ਰੇਲੀਆ ਨਹੀਂ ਗਿਆ। ਹਾਂ, ਹੁਣ ਗੱਲ ਆਉਂਦੀ ਹੈ ਇੱਥੇ ਵੀ ਜਦੋਂ ਤੁਸੀਂ ਪੈਰਾਂ ਨਾਲ ਲੱਗ ਜਾਂਦਾ ਸਾਰਾ, ਇਹ ਚੀਜ਼ਾਂ ਲੱਗ ਜਾਂਦੀਆਂ ਨੇ, ਧਾਰਮਿਕ ਸਥਾਨ ਪਵਿੱਤਰ ਸਥਾਨ ਤੇ ਆਪਾਂ ਅੰਦਰ ਲੈ ਕੇ ਜਾਵਾਂਗੇ, ਉਹਦੇ ਨਾਲ ਗੰਦ ਅੰਦਰ ਜਾਂਦਾ ਵੀ ਧੂੜ ਮਿੱਟੀ, ਮਿੱਟੀ ਦੇ ਵਿੱਚ ਪਤਾ ਨਹੀਂ ਕੀ ਰਲਿਆ ਹੋਇਆ, ਇਸ ਕਰਕੇ ਉਹ ਅੰਦਰ ਚਲਾ ਜਾਂਦਾ, ਤਾਂ ਕਰਕੇ ਅਲਾਉਡ ਨਹੀਂ ਹੈਗਾ। ਹੋਰ ਨਹੀਂ ਮੰਨ ਕੇ ਚੱਲੋ ਵੀ ਧਾਰਮਿਕ ਜਾਂ ਰੱਬ ਨਹੀਂ ਕਹਿੰਦਾ ਹੈਗਾ ਤੁਸੀਂ ਜੋੜਾ ਜੁੱਤੀ ਨਹੀਂ ਪਾ ਸਕਦੇ, ਕਿਉਂਕਿ ਧਾਰਮਿਕ ਇਹ ਚੀਜ਼ਾਂ ਕਹਿੰਦੇ ਨੇ ਵੀ ਪਰਮਾਤਮਾ ਜਿਹੜਾ ਉਹ ਕਣ ਕਣ ਦੇ ਵਿੱਚ ਮੌਜੂਦ ਹੈ। ਜੇ ਕਣ ਕਣ 'ਚ ਮੌਜੂਦ ਹੈ ਫਿਰ ਤਾਂ ਆਪਾਂ ਇੱਥੇ ਵੀ ਨੰਗੇ ਪੈਰੀ ਘੁੰਮੀਏ, ਇੱਥੇ ਕਾਹਤੋਂ ਨਹੀਂ ਆਪਾਂ ਫਿਰ ਜੋੜਾ ਜੁੱਤੀ ਪਾ ਕੇ ਘੁੰਮਦੇ ਆ, ਨੰਗੇ ਪੈਰੀ ਕਿਉਂ ਨਹੀਂ ਘੁੰਮਦੇ? ਠੀਕ ਹੈ ਜੀ। ਹੁਣ ਦੂਜੀ ਗੱਲ ਆ ਗਈ, ਇਸਲਾਮ ਧਰਮ ਵਾਲੀ ਆ ਗਈ। ਇਸਲਾਮ ਦੇ ਵਿੱਚ ਕੀ ਹੈ ਜੀ, ਇਸਲਾਮ ਦੇ ਵਿੱਚ ਹੈਗਾ ਵੀ ਜਿਹੜਾ ਮੁਰਦਾ ਸਰੀਰ ਹੈ ਜੀ, ਉਹਨੂੰ ਦਫਨਾਇਆ ਜਾਂਦਾ। ਦਫਨਾਇਆ ਕਿਉਂ ਜਾਂਦਾ? ਇਸਲਾਮ ਧਰਮ ਹੈਗਾ ਅਰਬ ਕੰਟਰੀਆਂ ਦਾ। ਅਰਬ ਕੰਟਰੀਆਂ ਦੇ ਵਿੱਚ ਹੁਣ ਲੱਕੜ ਹੈ ਨਹੀਂ, ਸਾਰਾ ਸਿਸਟਮ ਹੈ ਨਹੀਂ ਜੀ ਉੱਥੇ, ਠੀਕ ਹੈ, ਰੇਤਾ ਹੈ ਇਕੱਲਾ ਰੇਤਾ ਬਸ। ਰੇਤੇ ਤੇ ਤੁਸੀਂ ਨਾ ਬਾਹਲੀ ਕੋਈ ਅੱਗ ਤਾਂ ਬਾਲ ਹੀ ਨਹੀਂ ਸਕਦੇ, ਨਾ ਉਹਨੂੰ ਬਾਡੀ ਨੂੰ ਐ ਧਰ ਸਕਦੇ ਹੋ। ਉੱਥੇ ਰੇਤਾ ਆਸਾਨੀ ਨਾਲ ਪਰਾਂ ਹੋ ਜਾਂਦਾ, ਉਹਦੇ ਨਾਲ ਬਾਡੀ ਦਫਨਾਈ ਜਾਂਦੀ। ਉੱਥੋਂ ਚੱਲ ਪਿਆ ਕਲਚਰ ਵੀ ਭਾਈ ਜਿਹੜੀ ਬਾਡੀ ਹੈ ਤੁਸੀਂ ਉਹਨੂੰ ਦਫਨਾ ਸਕਦੇ ਹੋ। ਹੁਣ ਦੂਜੀ ਗੱਲ ਆ ਗਈ ਜੀ ਕ੍ਰਿਸਚਨਾਂ ਦੀ। ਕ੍ਰਿਸਚਨ ਜਿਹੜਾ ਧਰਮ ਹੈ ਜੀ, ਉਹ ਹੈਗਾ ਬਰਫ਼ ਵਾਲੀਆਂ ਕੰਟਰੀਆਂ ਦਾ, ਬਰਫੀਲੀਆਂ ਦਾ, ਠੀਕ ਹੈ। ਉੱਥੇ ਚਰਚ ਦੇ ਵਿੱਚ ਬੂਟ ਲੈ ਕੇ ਜਾਣੇ ਅਲਾਉ ਨਹੀਂ ਹੈਗਾ, ਤਾਂ ਉਹ ਵੀ ਧਾਰਮਿਕ ਸਥਾਨ ਹੈ, ਬੂਟ ਲੈ ਕੇ ਪਰ ਉੱਥੇ ਅੰਦਰ ਜਾਏ ਜਾਂਦੇ ਨੇ। ਹੁਣ ਉਹ ਤਾਂ ਬੂਟਾਂ ਦਾ ਕੀ ਹੈ ਜੀ, ਬਰਫ਼ ਪੈਂਦੀ ਹੈ ਉੱਥੇ ਜ਼ਿਆਦਾ। ਬਰਫ਼ ਪੈਣ ਕਾਰਨ ਤੁਸੀਂ ਨੰਗੇ ਪੈਰੀ ਖੜ ਨਹੀਂ ਸਕਦੇ, ਬੈਠ ਨਹੀਂ ਸਕਦੇ। ਜੇ ਤੁਹਾਡੇ ਪੈਰ ਹੀ ਠਰੀ ਗਏ, ਤੁਸੀਂ ਕੀ ਪਰਮਾਤਮਾ ਨੂੰ ਯਾਦ ਕਰੋਗੇ ਜੇ ਪਾਲਾ ਚੜਿਆ ਰਿਹਾ? ਇਸ ਕਰਕੇ ਉੱਥੇ ਪੈਰਾਂ ਨਾਲ ਧੂੜ ਮਿੱਟੀ ਤਾਂ ਲੱਗਦੀ ਕੋਈ ਨਹੀਂ, ਕਿਉਂਕਿ ਜਦੋਂ ਬਰਫੀਲੀ ਹੈ ਉਹ ਤਾਂ ਸਾਫ਼ ਸੁਥਰਾ ਕੰਮ ਹੈ ਸਾਰਾ, ਪਾਣੀ ਹੈ ਉੱਥੇ ਤਾਂ ਸਾਰਾ, ਬਰਫ਼ ਜੰਮੀ ਹੋਈ ਹੈ ਉੱਥੇ, ਧੂੜ ਮਿੱਟੀ ਕਿੱਥੇ ਜੰਮੂਗੀ ਪੈਰਾਂ ਨਾਲ? ਪੈਰ ਆਲਰੇਡੀ ਸਾਫ਼ ਰਹਿੰਦੇ ਨੇ, ਬੂਟ ਸਾਫ਼ ਰਹਿੰਦੇ ਨੇ। ਇਸ ਕਰਕੇ ਬੂਟ ਅੰਦਰ ਲਿਜਾ ਕੇ ਤੁਸੀਂ ਆਪਦੀ ਪਰਮਾਤਮਾ ਨੂੰ ਪ੍ਰਾਰਥਨਾ ਕਰ ਸਕਦੇ ਹੋ, ਉਹ ਕ੍ਰਿਸਚਨ ਧਰਮ ਦੇ ਵਿੱਚ ਹੈ। ਤੇ ਮੁਰਦਾ ਸਰੀਰ ਨੂੰ ਤਬੂਤ ਦੇ ਵਿੱਚ ਪਾ ਕੇ ਦਫਨਾਇਆ ਜਾਂਦਾ ਹੈ। ਤਬੂਤ ਦਾ ਜੇ ਸਿੱਧਾ ਦਫਨਾਉਂਦੇ ਨੇ, ਉਹ ਕਹਿੰਦੇ ਵੀ ਬਾਡੀ ਹੈ ਜਿਹੜੀ ਉਹਨੂੰ ਅਨੁਕੂਲ ਟੈਂਪਰੇਚਰ ਨਹੀਂ ਮਿਲਦਾ ਹੈਗਾ ਗਲਣ ਵਾਸਤੇ। ਇਸ ਕਰਕੇ ਤਬੂਤ ਦੇ ਵਿੱਚ ਪਾ ਕੇ ਜਦੋਂ ਆਪਾਂ ਰੱਖਦੇ ਹਾਂ, ਉਹਦੇ ਨਾਲ ਜਿਹੜੀ ਬਾਡੀ ਹੈ ਉਹ ਗਲ ਜਾਂਦੀ ਹੈ ਵਧੀਆ ਤਰੀਕੇ ਨਾਲ ਤੇ ਜਲਦੀ ਗਲ ਜਾਂਦੀ ਹੈ। ਇਸ ਕਰਕੇ ਉਹਨੂੰ ਤਬੂਤ ਦੇ ਵਿੱਚ ਪਾਇਆ ਜਾਂਦਾ। ਹੁਣ ਆ ਗਏ ਜਿਵੇਂ ਪੈਰਸ ਵਾਲੇ, ਦੂਜਾ ਧਰਮ ਆ ਗਿਆ ਜੀ ਆਪਣਾ, ਇਰਾਨੀ ਆ ਗਏ। ਇਰਾਨ ਵਾਲੇ ਉਹ ਕੀ ਕਰਦੇ ਨੇ, ਉਹ ਆਪਣਾ ਸ਼ਾਇਦ ਉਹਨੂੰ ਕਹਿੰਦੇ ਟਾਵਰ ਆਫ ਸਾਇਲੈਂਟ, ਠੀਕ ਹੈ, ਜਿਹੜਾ ਆਪਣਾ ਜਿਵੇਂ ਕਬਰਸਤਾਨ ਹੁੰਦਾ ਜਾਂ ਆਪਣਾ ਸ਼ਮਸ਼ਾਨ ਘਾਟ, ਸ਼ਮਸ਼ਾਨ ਘਾਟ ਕਹਿੰਦੇ ਆਪਾਂ, ਜਿਵੇਂ ਸਿਵੇ ਕਹਿ ਦਿੰਦੇ ਆ ਪਿੰਡਾਂ ਦੇ ਵਿੱਚ, ਉਹਨਾਂ ਦਾ ਜਿਹੜਾ ਸ਼ਮਸ਼ਾਨ ਘਾਟ ਹੈ ਉਹਨੂੰ ਕਹਿੰਦੇ ਆ ਟਾਵਰ ਆਫ ਸਾਇਲੈਂਟ। ਇੱਕ ਜਗ੍ਹਾ ਬਣੀ ਹੁੰਦੀ ਹੈ, ਕਿਉਂਕਿ ਉੱਥੇ ਧਰਤੀ ਪਥਰੀਲੀ ਹੈ। ਪਥਰੀਲੀ ਧਰਤੀ ਹੋਣ ਕਾਰਨ ਨਾ ਤਾਂ ਉਹ ਦਫਨਾ ਸਕਦੇ ਨੇ, ਨਾ ਹੀ ਕੋਈ ਦਰਖਤਾਂ ਵਾਲਾ ਇੰਨਾ ਕੰਮ ਹੈ ਵੀ ਜਾ ਕੇ ਉਹ ਬਾਡੀ ਨੂੰ ਸੰਸਕਾਰ ਕਰ ਦੇਣਗੇ, ਠੀਕ ਹੈ, ਤੇ ਨਾ ਹੀ ਉਹ ਤਬੂਤ 'ਚ ਪਾ ਕੇ ਰੱਖ ਸਕਦੇ ਨੇ। ਪਥਰੀਲੀ ਧਰਤੀ ਹੈ, ਪੱਥਰ ਪੱਟਿਆ ਨਹੀਂ ਜਾਂਦਾ ਛੇਤੀ। ਇਸ ਕਰਕੇ ਉਹ ਟਾਵਰ ਆਫ ਸਾਇਲੈਂਟ ਉਹਨਾਂ ਦਾ ਇੱਕ ਸ਼ਮਸ਼ਾਨ ਘਾਟ ਹੈ, ਉਹਦੇ ਵਿੱਚ ਉਹ ਬਾਡੀ ਰੱਖ ਦਿੰਦੇ ਨੇ, ਜਿਹਦੇ ਵਿੱਚ ਬਾਡੀ ਨੂੰ ਗਿਰਝਾਂ ਖਾ ਜਾਂਦੀਆਂ ਨੇ। ਗਿਰਝਾਂ ਉੱਥੇ ਜ਼ਿਆਦੇ ਨੇ, ਆਪਣੇ ਗਿਰਝਾਂ ਹੈ ਨਹੀਂ। ਪਹਿਲਾਂ ਪੰਜਾਬ ਦੇ ਵਿੱਚ ਸੀਗੀਆਂ ਗਿਰਝਾਂ, ਜਿਹੜੀਆਂ ਮੁਰਦਾ ਪਸ਼ੂ, ਡੰਗਰ ਪਸ਼ੂ ਸੀ, ਉਹਨਾਂ ਦੀਆਂ ਹੱਡੀਆਂ ਵੀ ਖਾ ਜਾਂਦੀਆਂ। ਗਿਰਝ ਇੱਕ ਅਜਿਹਾ ਪੰਛੀ ਹੈ ਜੀ, ਉੱਡਣ ਵਾਲਾ ਸਭ ਤੋਂ ਭਾਰਾ ਪੰਛੀ ਹੈ, ਜਿਹੜਾ ਕਿ ਇੱਕ ਹੱਡੀ ਵੀ ਅੰਦਰ ਖਾ ਜਾਂਦਾ, ਉਹ ਵੀ ਗਲ ਜਾਂਦੀ ਹੈ। ਇਸ ਕਰਕੇ ਜੀ ਪਰਮਾਤਮਾ ਤਾਂ ਇੱਕੋ ਹੀ ਹੈ, ਪਰ ਰੂਲ ਰੈਗੂਲੇਸ਼ਨ ਜਿਹੜੇ ਅਲੱਗ-ਅਲੱਗ ਕਿਉਂ ਨੇ? ਉਹ ਧਰਤੀ ਦੇ ਅਲੱਗ-ਅਲੱਗ ਪਾਰਟ ਹੋਣ ਕਰਕੇ, ਧਰਤੀ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਧਰਮ ਪੈਦਾ ਹੋਣ ਕਰਕੇ ਤਾਂ ਬਣਾਏ ਗਏ ਨੇ, ਠੀਕ ਹੈ। ਨਹੀਂ ਦੀ ਪਰਮਾਤਮਾ ਨਾਲ ਕੋਈ ਲੈਣਾ ਦੇਣਾ ਨਹੀਂ। ਪਰਮਾਤਮਾ ਕਿਸੇ ਨੂੰ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਦਾੜ੍ਹੀ ਮੁਨਾਓ, ਠੀਕ ਹੈ, ਜਾਂ ਤੁਸੀਂ ਦਾੜ੍ਹੀ ਰੱਖੋ, ਜਾਂ ਤੁਸੀਂ ਐਂ ਕਰੋ, ਗੰਜਾ ਸਿਰ ਰੱਖੋ, ਜਾਂ ਤੁਸੀਂ ਆਹੀ ਕਰੋ। ਪਰਮਾਤਮਾ ਕਹਿੰਦਾ, ਜਿਹੜੀ ਗੁਰਬਾਣੀ ਕਹਿੰਦੀ ਹੈ ਜਾਂ ਜਿਹੜੇ ਧਾਰਮਿਕ ਹੋਰ ਗ੍ਰੰਥ ਉਹ ਕਹਿੰਦੇ ਨੇ ਵੀ ਤੁਸੀਂ ਕਿਸੇ ਦਾ ਮਾੜਾ ਨਾ ਕਰੋ, ਠੀਕ ਹੈ, ਪਰਮਾਤਮਾ ਦਾ ਨਾਮ ਲਓ, ਆਪਦਾ ਕਿਰਤ ਕਰੋ, ਨਾਮ ਜਪੋ ਵਧੀਆ, ਆਪਦਾ ਦੁਨੀਆਦਾਰੀ 'ਚ ਸ਼ਾਂਤ ਤਰੀਕੇ ਨਾਲ, ਨਾ ਲੜੋ ਕਿਸੇ ਨਾਲ, ਆਪਦੀ ਜ਼ਿੰਦਗੀ ਜਿਉਣ ਆਏ ਹੋ, ਇਹਨੂੰ ਜਿਉਂ ਕੇ ਜਾਓ। ਸਟ੍ਰੈਸ 'ਚ ਰਹਿ ਕੇ ਤੁਸੀਂ ਜ਼ਿੰਦਗੀ ਨਾ ਜਿਓ।